ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਰਾਜੇ ਤੁਹਾਡਾ ਸਾਰਿਆਂ ਦਾ Study Punjab 365 ਤੇ। ਹਾਜ਼ਰ ਹਾਂ ਤੁਹਾਡੇ ਸਾਹਮਣੇ ਫਿਰ ਤੋਂ ਇੱਕ ਵਾਰ ਫਰੈਸ਼ ਰਿਕਰੂਟਮੈਂਟ ਦੇ ਨਾਲ, ਫਰੈਸ਼ ਜਾਣਕਾਰੀ ਦੇ ਨਾਲ। ਨਵੀਂ ਨੋਟੀਫਿਕੇਸ਼ਨ ਆਈ ਹੈ ਜੀ, ਔਰ ਨੋਟੀਫਿਕੇਸ਼ਨ ਕੀ ਪੂਰੀ ਸ਼ੇਅਰ ਕਰਾਂਗੇ, ਨੰਬਰ ਆਫ ਪੋਸਟ ਕਿੰਨੀਆਂ ਨੇ, ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਵੀਡੀਓ ਲਾਸਟ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਇੰਸਟੀਚਿਊਟ ਆਫ ਬੈਂਕਿੰਗ ਪਰਸਨਲ, ਮਤਲਬ IBPS ਵੱਲੋਂ ਜਿਹੜੀ ਇਹ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਆ। ਠੀਕ ਹੈ ਜੀ, ਹੁਣ ਇਹਦੇ ਵਿੱਚ ਪੂਰੀ ਜਾਣਕਾਰੀ ਸ਼ੇਅਰ ਕਰਦੇ। ਦੇਖੋ, ਸੀਰੀਅਲ ਵਾਈਜ਼ ਲਿਖਿਆ ਹੋਇਆ 1, 2, 3, 4, 5, 6 ਤੱਕ। ਇਹ 'ਚ ਪੋਸਟਾਂ ਨੇ, ਪੋਸਟਾਂ ਦੇ ਨੇਮ ਨੇ, ਜਿਵੇਂ IT officer scale 1, agriculture field officer scale 1, ਰਾਜ ਭਾਸ਼ਾ ਅਧਿਕਾਰੀ scale 1, law officer scale 1, HR personnel officer scale 1 and marketing officer scale 1। ਇਹ ਸਾਰੀਆਂ ਪੋਸਟਾਂ ਨੇ। ਹੁਣ ਇੰਪੋਰਟੈਂਟ ਜਿਹੜੇ ਡੇਟਸ ਨੋਟ ਕਰ ਲਓ। ਸਭ ਤੋਂ ਪਹਿਲਾਂ ਕੀ ਭਾਈ, ਤੁਹਾਡਾ 1 ਤੋਂ ਲੈ ਕੇ 21 ਤੱਕ ਫਾਰਮ ਭਰੇ ਜਾਣਗੇ 7ਵੇਂ ਮਹੀਨੇ ਦੀ। ਫੀਸ ਪੇਮੈਂਟ ਕਰਨ ਦੀ ਤਰੀਕ ਵੀ ਤੁਹਾਡੀ ਨਾਲ ਸੇਮ ਹੀ ਹੈ, ਐਕਸਟਰਾ ਦਿਨ 'ਚ ਕੋਈ ਨਹੀਂ ਦਿੱਤਾ ਉਹਨਾਂ ਨੇ। ਜਿਹੜਾ ਤੁਹਾਡਾ ਆਨਲਾਈਨ ਐਗਜ਼ਾਮੀਨੇਸ਼ਨ ਹੋਣਾ ਹੈ, ਉਹ ਹੋਏਗਾ ਅਗਸਤ ਵਿੱਚ 2025 ਚ। ਤੁਹਾਡਾ ਜਿਹੜਾ ਮੇਨ ਐਗਜ਼ਾਮੀਨੇਸ਼ਨ ਹੋਣਾ ਹੋਏਗਾ ਨਵੰਬਰ 2025 ਚ ਤੇ ਇੰਟਰਵਿਊ ਤੁਹਾਡੀ ਹੋਏਗੀ ਦਸੰਬਰ 2025 ਦੇ ਵਿੱਚ, ਜਨਵਰੀ ਦੇ ਵਿੱਚ, 26 ਦੇ ਵਿੱਚ, ਜਨਵਰੀ ਵਿੱਚ, ਦਸੰਬਰ ਜਨਵਰੀ ਦੋਵਾਂ ਮਹੀਨੇ ਦੇ ਵਿੱਚ ਤੁਹਾਡੀ ਇੰਟਰਵਿਊ ਹੋਏਗੀ। ਓਕੇ, ਤੇ ਅਲੋਟਮੈਂਟ ਤੁਹਾਡੀ ਜਨਵਰੀ ਫਰਵਰੀ 2026 ਵਿੱਚ ਹੋ ਜਾਏਗੀ। ਹੁਣ ਦੇ ਚੈੱਕ ਕਰੀਏ ਖਾਸ ਗੱਲਾਂ ਜੋ ਜ਼ਰੂਰੀ ਨੇ ਤੁਹਾਡੇ ਲਈ ਜਾਣਨੀਆਂ। ਹੁਣ ਇਹਦੇ ਵਿੱਚ ਜਿਹੜੇ ਪਾਰਟਿਸਪੇਟਿੰਗ ਬੈਂਕ ਨੇ, ਤੁਹਾਨੂੰ ਜਿਹੜੇ ਬੈਂਕ ਵਿੱਚ ਜੋਬ ਮਿਲਣੀ, ਉਹ ਬੈਂਕ ਨੋਟ ਕਰੋ, ਜਿਵੇਂ ਬੈਂਕ ਆਫ ਬੜੌਦਾ, ਕੈਨਰਾ ਬੈਂਕ ਹੈਗਾ, UCO bank, Indian Overseas bank, union bank, Punjab national bank, bank of India. ਇਹ ਸਾਰੇ ਤੁਹਾਡੇ ਜਿਹੜੇ ਗਵਰਨਮੈਂਟ ਸੈਕਟਰ ਦੇ ਬੈਂਕ ਨੇ, ਉਹਨਾਂ ਵਿੱਚ ਪੋਸਟ ਆਈ ਹੈਗੀ ਆ। ਹੁਣ ਸੈਲਰੀ ਪੈਕੇਜ ਦੇਖੋ ਕੀ ਹੈਗਾ ਜੀ। ਹੁਣ ਭਾਈ, ਜਿਹੜਾ ਸਪੈਸ਼ਲਿਸਟ ਆਫੀਸਰ ਹੈਗਾ ਨਾ ਸਕੇਲ 1 ਦਾ, ਬੇਸਿਕ ਉਹਦੀ ਸੈਲਰੀ ਕੀ ਦੱਸੀ ਇਹਨਾਂ ਨੇ? 48,480 ਰੁਪਏ। ਠੀਕ ਹੈ ਜੀ, ਬਾਕੀ ਕੁਛ ਵਿੱਚ ਅਲਾਉਂਸ ਵਗੈਰਾ ਕੁਛ ਐਡ ਕੀਤੇ ਨੇ ਪੇ ਸਕੇਲ ਦੇ ਹਿਸਾਬ ਨਾਲ। ਲਾਸਟ ਦੀ 85,920 ਬਣਾਈ ਹੋਈ ਆ। ਹੁਣ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈਗਾ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੁਸੀਂ ਸਿਟੀਜ਼ਨ ਹੋਣਾ ਬੇਸਿਕ ਹਰ ਫਾਰਮ 'ਚ ਹੀ ਹੁੰਦਾ ਆ। ਰਿਲੈਕਸੇਸ਼ਨ ਜਿਹੜੀ ਤੁਹਾਨੂੰ ਪਤਾ ਹੀ ਆ ਜੀ, ਤੁਹਾਡੀ ਏਜ ਦੀ 3 ਤੋਂ ਲੈ ਕੇ ਵੱਖ-ਵੱਖ ਸਾਲਾਂ ਤੱਕ ਮਿਲਦੀ ਆ, ਵੱਖ-ਵੱਖ ਕੈਟਾਗਰੀ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ। ਜੇਕਰ ਤਾਂ ਤੁਸੀਂ ਓਵਰ ਏਜ ਹੋ ਤਾਂ ਤੁਸੀਂ ਰਿਲੈਕਸੇਸ਼ਨ ਦਾ ਫਾਇਦਾ ਜ਼ਰੂਰ ਲਵੋ, ਫਾਰਮ ਆਪਣਾ ਜ਼ਰੂਰ ਫਿਲ ਕਰੋ ਆਪਣੇ। ਬਾਕੀ ਵਿਜ਼ੂਅਲ ਜਿਹੜੇ ਇੰਪੇਅਰਮੈਂਟ, ਉਹ ਵੀ ਇਹਨਾਂ ਮੈਂਸ਼ਨ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਥੋੜ੍ਹਾ ਵਿਜ਼ੂਅਲੀ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਇਸ ਕੈਟਾਗਰੀ ਵਿੱਚ ਆਉਂਦੇ ਹੋ ਤਾਂ ਤੁਸੀਂ ਭਰ ਸਕਦੇ ਹੋ। ਹੀਅਰਿੰਗ ਵਾਲੇ ਵੀ ਮੈਂਸ਼ਨ ਕੀਤੀ ਹੋਈ ਹੈ, ਬਾਕੀ ਹੱਡੀਆਂ ਦੀ ਟੁੱਟ ਭੱਜ ਵਾਲੇ ਵੀ ਸਾਰੇ ਉਹਨਾਂ ਨੇ ਮੈਂਸ਼ਨ ਕੱਲਾ ਕੱਲਾ ਕੀਤਾ ਹੋਇਆ ਆ। ਸੋ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ ਵੀਡੀਓ ਪੋਜ਼ ਕਰਕੇ, ਕਿਉਂਕਿ ਜੇ ਮੈਂ ਕੱਲੀ ਕੱਲੀ ਚੀਜ਼ ਬੋਲ ਕੇ ਸਮਝਾਉਣ ਲੱਗ ਪਿਆ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਏਗੀ। ਸੋ ਇੰਟਰਸਟ ਵੀ ਨਹੀਂ ਰਹਿੰਦਾ ਵੇਖਣ ਦਾ। ਸਿਰਫ ਮੋਟੀਆਂ-ਮੋਟੀਆਂ ਗੱਲਾਂ ਸ਼ੇਅਰ ਕਰਾਂਗੇ ਤੇ ਤੁਹਾਡੀ ਜਿਹੜੀ ਹੈਲਪ ਕਰਾਂਗੇ ਤਾਂ ਕਿ ਤੁਸੀਂ ਈਜ਼ੀਲੀ ਫਾਰਮ ਫਿਲ ਕਰ ਸਕੋ, ਤੁਹਾਨੂੰ ਪੂਰੀ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਨਾ ਪੜ੍ਹਨੀਆਂ ਪੈਣ।
ਹੁਣ ਦੇਖੋ ਭਾਈ, IT officer ਹੈਗਾ ਸਕੇਲ 1, ਇਹਦੀ ਮਿਨੀਮਮ ਏਜ 20 ਸਾਲ ਆ, ਮੈਕਸਿਮਮ 30 ਸਾਲ ਦਾ ਰਿਲੈਕਸੇਸ਼ਨ ਮਿਲੇਗੀ। 4 ਸਾਲ ਦਾ ਤੁਹਾਡੇ ਕੋਲ ਇੰਜੀਨੀਅਰਿੰਗ ਟੈਕਨੋਲੋਜੀ ਡਿਗਰੀ ਹੋਣੀ ਚਾਹੀਦੀ, computer science, computer application, information technology, electronic and communication ਵਗੈਰਾ ਵਗੈਰਾ, ਜਾਂ ਤੁਹਾਡੇ ਕੋਲ ਪੋਸਟ ਗ੍ਰੈਜੂਏਸ਼ਨ ਹੋਏ ਕਿਹਦੇ ਵਿੱਚ? ਇਲੈਕਟ੍ਰੋਨਿਕਸ ਵਿੱਚ, ਇਲੈਕਟ੍ਰੋਨਿਕ ਐਂਡ ਟੈਲੀਕਮਿਊਨੀਕੇਸ਼ਨ ਵਿੱਚ, ਤੇ ਇੱਕ ਤੁਹਾਡੇ ਕੋਲ ਜਾਂ ਇਹਦੇ ਵਿੱਚ ਇੱਕ graduate having pass DOEC B level, ਤੁਹਾਡੇ ਕੋਲ ਗ੍ਰੈਜੂਏਸ਼ਨ ਤੁਸੀਂ ਕੀਤੀ ਹੋਣੀ ਚਾਹੀਦੀ ਆ। ਮਤਲਬ ਤਿੰਨਾਂ ਦੇ ਵਿੱਚੋਂ ਤੁਹਾਡੇ ਕੋਲ ਕੋਈ ਇੱਕ ਕੁਆਲੀਫਿਕੇਸ਼ਨ ਹੋਏ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਹੁਣ ਐਗਰੀਕਲਚਰ ਫੀਲਡ ਆਫਿਸਰ ਵਿੱਚ ਤੁਹਾਡੇ ਕੀ ਹੋਣਾ ਚਾਹੀਦਾ? 4 ਸਾਲ ਦੀ ਡਿਗਰੀ ਹੋਣੀ ਚਾਹੀਦੀ ਆ। ਕਾਹਦੇ ਵਿੱਚ? ਐਗਰੀਕਲਚਰ ਦੇ ਵਿੱਚ, horticulture, animal husbandry, veterinary science ਵਗੈਰਾ ਵਗੈਰਾ ਤੁਸੀਂ ਪੂਰੀ ਪੜ੍ਹ ਸਕਦੇ ਹੋ। ਅੱਗੇ ਆਏਗਾ ਜੀ ਰਾਜ ਭਾਸ਼ਾ ਅਧਿਕਾਰੀ। ਪੋਸਟ ਗ੍ਰੈਜੂਏਸ਼ਨ ਚਾਹੀਦੀ ਤੁਹਾਨੂੰ ਕਾਹਦੇ ਵਿੱਚ? Hindi with English as a subject the degree graduation level ਹੋਣੀ ਚਾਹੀਦੀ ਆ। ਪੋਸਟ ਗ੍ਰੈਜੂਏਸ਼ਨ ਤੁਹਾਡੇ ਕੋਲ ਸੰਸਕ੍ਰਿਤ, ਹਿੰਦੀ ਜਾਂ ਇੰਗਲਿਸ਼ ਵਿੱਚ ਹੋਣੀ ਚਾਹੀਦੀ ਆ। ਲਾਅ ਆਫੀਸਰ LLB ਹੋਣੀ ਚਾਹੀਦੀ ਤੁਹਾਡੇ ਕੋਲ। HR personnel, graduate and 2 year full time post graduation degree ਹੋਣੀ ਚਾਹੀਦੀ ਆ HR and HRD ਵਿੱਚ, HR department ਦੇ ਵਿੱਚ। ਬਾਕੀ ਮਾਰਕੀਟਿੰਗ ਆਫੀਸਰ ਕੀ ਹੋਣਾ ਚਾਹੀਦਾ ਤੁਹਾਡੇ ਕੋਲ? Graduate and 2 year full time MMS marketing, 2 year full time MBA marketing, 2 year full time PGDBA। ਮਤਲਬ ਤੁਸੀਂ ਗ੍ਰੈਜੂਏਟ ਤੋਂ ਇਲਾਵਾ ਤੁਹਾਡੇ ਕੋਲ ਇਹਨਾਂ ਸਾਰਿਆਂ ਵਿੱਚੋਂ ਕੋਈ ਇੱਕ ਜਿਹੜਾ ਕੋਰਸ ਅਵੇਲੇਬਲ ਹੋਣਾ ਚਾਹੀਦਾ ਆ। ਇਹ ਹੋ ਗਈ ਤਾਂ ਭਾਈ ਤੁਹਾਡੀ ਪੋਸਟ ਦੇ ਹਿਸਾਬ ਨਾਲ ਤੁਹਾਡੀ ਕੁਆਲੀਫਿਕੇਸ਼ਨ, ਠੀਕ ਹੈ ਜੀ। ਕਿਹੜੀ ਕੁਆਲੀਫਿਕੇਸ਼ਨ ਕਿਸ ਪੋਸਟ ਲਈ ਜ਼ਰੂਰੀ ਹੈ, ਸੋ ਤੁਸੀਂ ਚੈੱਕ ਕਰਕੇ ਭਰ ਸਕਦੇ ਹੋ। ਹੁਣ ਫਾਰਮ ਦੀ ਗੱਲ ਕਰੀਏ ਤਾਂ ਫਾਰਮ ਦੀ ਫੀਸ ਕੀ ਲੱਗੇਗੀ? ਦੇਖੋ, ਲਿਖਿਆ ਹੋਇਆ ਉਹਨਾਂ ਨੇ, online fees intimation charges payable from 1 ਤੋਂ 21 ਤੱਕ ਭਰੇ ਜਾਣਗੇ। ਓਨਲੀ ਆਨਲਾਈਨ ਮੋਡ, ਕੋਈ ਆਫਲਾਈਨ ਮੋਡ ਨਹੀਂ ਚੱਲੇਗਾ। ਰੇਟ 175 ਰੁਪਏ plus inclusive GST for SC, ST ਤੇ PWD ਜਿਹੜੇ ਕੈਂਡੀਡੇਟ ਹੈਗੇ, ਉਹਦੇ ਲਈ 175 ਹੈਗੀ ਆ, ਠੀਕ ਹੈ ਜੀ। ਰੇਟ 850 ਰੁਪਏ inclusive GST for all other. SC, ST, PWBD ਲਈ 175, ਬਾਕੀ ਸਾਰਿਆਂ ਲਈ ਜਿਹੜੀ 850 ਹੋਈ। ਕਾਫੀ ਅੰਤਰ ਹੈਗਾ ਫੀਸ ਦਾ। ਹੁਣ ਪੇਪਰ ਦੇਖਦੇ ਹਾਂ ਭਾਈ। ਪੇਪਰ ਤੁਹਾਡਾ ਆਉਣਾ, ਨੰਬਰ ਆਫ ਕੁਐਸਚਨ ਤੁਹਾਡੇ 150 ਹੋਣੇ ਆ, ਠੀਕ ਹੈ। ਮਾਰਕਸ ਤੁਹਾਡੇ 125 ਹੋਣੇ ਆ, ਓਕੇ। ਇੰਗਲਿਸ਼ ਤੁਹਾਡੀ ਸਭ ਤੋਂ ਪਹਿਲਾਂ English language, reasoning, general awareness with banking industry, ਠੀਕ ਹੈ। ਤਿੰਨ ਸਬਜੈਕਟ ਹੋਣਗੇ ਤੇ ਤੁਹਾਡਾ ਜਿਹੜਾ 150 ਕੁਐਸਚਨ ਹੋਏਗਾ ਤੇ 125 ਨੰਬਰ ਦੇ ਹੋਣਗੇ ਤੇ 40 40 ਮਿੰਟ ਜਿਹੜੇ ਤੁਹਾਨੂੰ ਉਹ ਮਿਲਣਗੇ। ਟੋਟਲ 2 ਘੰਟੇ ਦਾ ਪੇਪਰ ਜਿਹੜਾ ਹੋਏਗਾ ਤੁਹਾਡਾ। ਜਿਹੜਾ IT officer, agriculture, HR personnel, ਉਹਦੇ ਲਈ ਵੀ ਤੁਹਾਡਾ ਸੇਮ 150 ਕੁਐਸਚਨ 125 ਨੰਬਰ ਦੇ ਤੇ ਸੇਮ ਜਿਹੜੀ ਉਹਦੇ ਵਿੱਚ ਨਾ ਕੁਆਂਟੀਟੇਟਿਵ ਐਪਟੀਟਿਊਡ ਆਉਣਾ ਆ, ਬਟ ਜਿਹੜਾ ਉੱਪਰ ਹੈਗਾ ਸੀਗਾ ਲਾਅ ਆਫੀਸਰ ਤੇ ਰਾਜ ਭਾਸ਼ਾ ਅਧਿਕਾਰੀ, ਉਹਦੇ ਵਿੱਚ ਤੁਹਾਡਾ ਐਪਟੀਟਿਊਡ ਨਹੀਂ ਆਏਗਾ। ਫਿਰ ਮੇਨ ਐਗਜ਼ਾਮੀਨੇਸ਼ਨ 60 ਨੰਬਰ ਦਾ, 60 question, English and Hindi medium ਹੋਏਗਾ ਤੇ 45 ਮਿੰਟ ਮਿਲਣਗੇ, ਪ੍ਰੋਫੈਸ਼ਨਲ ਨੌਲੇਜ ਦਾ ਹੋਏਗਾ।
ਠੀਕ ਹੈ। ਅੱਗੇ ਰਾਜ ਭਾਸ਼ਾ ਅਧਿਕਾਰੀ ਦੀ ਵੀ ਜਿਹੜੀ ਇਹਨਾਂ ਨੇ ਮੈਂਸ਼ਨ ਕੀਤੀ ਹੋਈ ਆ। ਪ੍ਰੋਫੈਸ਼ਨਲ ਨੌਲੇਜ ਆਬਜੈਕਟਿਵ 45 ਕੁਐਸਚਨ ਹੋਣਗੇ, ਦੋ ਪ੍ਰੋਫੈਸ਼ਨਲ ਨੌਲੇਜ ਡਿਸਕ੍ਰਿਪਟਿਵ ਦੋ ਹੋਣਗੇ। 60 ਨੰਬਰ ਦਾ ਪੇਪਰ ਹੋਏਗਾ, ਇੰਗਲਿਸ਼ ਹਿੰਦੀ ਹੋਏਗਾ ਤੇ ਇੱਕ ਇੱਕ ਪਾਰਟ ਲਈ ਤੁਹਾਨੂੰ 30 ਨੰਬਰ ਦਾ ਜਿਹੜਾ 30 ਮਿੰਟ ਦਾ ਟਾਈਮ ਮਿਲੇਗਾ। ਸੋ ਰਾਜੇ, ਇਹ ਸੀਗੀ ਇੰਪੋਰਟੈਂਟ ਜਾਣਕਾਰੀ ਜੋ ਤੁਹਾਨੂੰ ਜਾਣਨਾ ਜ਼ਰੂਰੀ ਸੀਗੀ। ਫਾਰਮ ਤੁਸੀਂ ਆਨਲਾਈਨ ਫਿਲ ਕਰ ਸਕਦੇ ਹੋ ਕਿਸੇ ਵੀ ਕੈਫੇ ਤੋਂ ਆਰਾਮ ਨਾਲ ਜਾ ਕੇ। ਬਾਕੀ ਤੁਹਾਨੂੰ ਮੇਰੀ ਤਰਫੋਂ ਕੋਈ ਹੈਲਪ, ਕੋਈ ਸਪੋਰਟ, ਕੋਈ ਕੁਐਸਚਨ, ਕੋਈ ਤੁਹਾਡਾ ਸਵਾਲ ਜਵਾਬ, ਕੁਛ ਵੀ ਰਾਏ ਹੋਏ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਭਾਈ ਕਮੈਂਟ ਕਰ ਸਕਦੇ ਹੋ। ਮੈਂ ਪੂਰੀ ਕੋਸ਼ਿਸ਼ ਕਰਦਾ ਸਪੋਰਟ ਕਰਨ ਦੀ, ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ। ਸੋ ਅੱਗੇ ਵੀ ਐਵੇਂ ਹੀ ਸਪੋਰਟ ਕਰਦੇ ਰਵਾਂਗਾ। ਤੁਸੀਂ ਵੀ ਬਹੁਤ ਸਾਰਾ ਪਿਆਰ ਦਿੱਤਾ, ਤੁਸੀਂ ਸਭ ਨੇ ਬਹੁਤ ਸਪੋਰਟ ਕੀਤੀ ਆ, ਬਹੁਤ ਪਸੰਦ ਕੀਤਾ ਵੀਡੀਓਜ਼ ਨੂੰ। ਡੇਲੀ ਤੁਸੀਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਸ਼ੇਅਰ ਵੀ ਕਰਦੇ ਹੋ। ਸੋ ਉਸ ਲਈ ਤੁਹਾਡਾ ਬਹੁਤ ਬਹੁਤ thank you ਇੰਨੀ ਸਪੋਰਟ ਕਰਨ ਲਈ। ਤੁਹਾਡੀ ਸਪੋਰਟ ਦੇ ਸਦਕਾ ਹੀ ਜਿਹੜਾ ਇੰਨੇ ਮੋਟੀਵੇਟ ਹੋ ਕੇ ਤੇ ਡੇਲੀ ਬਿਨਾਂ ਨਾਗੇ ਤੋਂ ਕੰਮ ਕਰਦੇ ਰਹੀਦਾ। ਸੋ ਇਵੇਂ ਹੀ ਪਿਆਰ ਬਣਾਈ ਰੱਖਿਓ, ਇਵੇਂ ਸਪੋਰਟ ਬਣਾਈ ਰੱਖਿਓ। ਮੈਂ ਵੀ ਆਪਣੀ ਜਿਹੜੀ ਤਹਿ ਦਿਲੋਂ ਕੰਮ ਆਪਣਾ ਇਵੇਂ ਕਰਦਾ ਰਵਾਂਗਾ। Thank you so much, ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ ਜੀ। Thank you.